ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਵੀਡੀਓ ਤੁਹਾਡੇ ਦਿਲ, ਤੁਹਾਡੀ ਕਿਸਮਤ ਅਤੇ ਤੁਹਾਡੀ ਜ਼ਿੰਦਗੀ ਨਾਲ ਜੁੜੀ ਇੱਕ ਬਹੁਤ ਹੀ ਡੂੰਘੀ ਸੱਚਾਈ ਖੋਲ੍ਹਣ ਵਾਲੀ ਹੈ। ਕੁਝ ਸੰਕੇਤ ਐਸੇ ਹੁੰਦੇ ਹਨ ਜੋ ਰੱਬ ਆਪ ਸਾਡੇ ਜੀਵਨ ਵਿੱਚ ਭੇਜਦਾ ਹੈ। ਕਈ ਵਾਰ ਇਹ ਸੰਕੇਤ ਕਿਸੇ ਇਨਸਾਨ ਦੇ ਰੂਪ ਵਿੱਚ ਆਉਂਦੇ ਹਨ, ਕਈ ਵਾਰ ਕਿਸੇ ਘਟਨਾ ਦੇ ਰੂਪ ਵਿੱਚ, ਕਈ ਵਾਰ ਕਿਸੇ ਜਾਨਵਰ ਦੇ ਰੂਪ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੁੱਤੇ ਦੀ। ਉਹ ਕੁੱਤਾ ਜਿਸ ਨੂੰ ਅਸੀਂ ਅਕਸਰ ਗਲੀ ਦਾ ਸਮਝ ਕੇ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਧਾਰਮਿਕ ਗ੍ਰੰਥ, ਸੰਤਾਂ ਦੀ ਬਾਣੀ ਅਤੇ ਸਦੀਆਂ ਦਾ ਅਨੁਭਵ ਕਹਿੰਦਾ ਹੈ, ਜੇ ਘਰ ਵਿੱਚ ਕੋਈ ਕੁੱਤਾ ਆ ਕੇ ਇਹ ਦੋ ਖਾਸ ਕੰਮ ਕਰ ਜਾਵੇ ਤਾਂ ਸਮਝ ਲਵੋ ਤੁਹਾਡੇ ਮਾੜੇ ਦਿਨ ਮੁੱਕਣ ਵਾਲੇ ਹਨ, ਤਕਦੀਰ ਬਦਲਣ ਵਾਲੀ ਹੈ, ਰੱਬ ਦੀ ਮਿਹਰ ਤੁਹਾਡੇ ਘਰ ਦਸਤਕ ਦੇ ਰਹੀ ਹੈ। ਅੱਜ ਦੀ ਇਹ ਵੀਡੀਓ ਧਿਆਨ ਨਾਲ ਸੁਣਨਾ, ਕਿਉਂਕਿ ਇਹ ਤੁਹਾਡੀ ਸੋਚ, ਕਰਮ ਅਤੇ ਕਿਸਮਤ ਤਿੰਨੋਂ ਬਦਲ ਸਕਦੀ ਹੈ। ਕੁੱਤਾ ਰੱਬ ਦਾ ਸੰਕੇਤਕ ਜੀਵ। ਸਾਡੇ ਧਰਮ ਗ੍ਰੰਥ ਵਿੱਚ ਲਿਖਿਆ ਹੈ ਕਿ ਹਰ ਜੀਵ ਵਿੱਚ ਰੱਬ ਵਸਦਾ ਹੈ। ਕੁੱਤਾ ਸਭ ਤੋਂ ਵਫਾਦਾਰ ਜੀਵ ਮੰਨਿਆ ਜਾਂਦਾ ਹੈ। ਉਹ ਬੋਲਦਾ ਨਹੀਂ, ਪਰ ਉਸ ਦੇ ਕਰਮ ਬਹੁਤ ਕੁਝ ਕਹਿ ਜਾਂਦੇ ਹਨ। ਸੰਤ ਕਹਿੰਦੇ ਹਨ, ਜਦ ਕੋਈ ਕੁੱਤਾ ਤੁਹਾਡੇ ਘਰ ਦੇ ਨੇੜੇ ਆਉਂਦਾ ਹੈ, ਉਹ ਸਿਰਫ ਭੁੱਖ ਨਹੀਂ ਲੈ ਕੇ ਆਉਂਦਾ, ਉਹ ਤੁਹਾਡੇ ਕਰਮਾਂ ਦਾ ਹਿਸਾਬ ਲੈ ਕੇ ਆਉਂਦਾ ਹੈ। ਕਈ ਵਾਰ ਰੱਬ ਸਿੱਧਾ ਨਹੀਂ ਆਉਂਦਾ, ਉਹ ਆਪਣੇ ਦੂਤ ਭੇਜਦਾ ਹੈ ਅਤੇ ਕਈ ਵਾਰ ਉਹ ਦੂਤ ਕੁੱਤੇ ਦੇ ਰੂਪ ਵਿੱਚ ਆਉਂਦੇ ਹਨ। ਪਹਿਲਾ ਸੰਕੇਤ, ਘਰ ਅੱਗੇ ਬੈਠ ਜਾਣਾ। ਜੇ ਕੋਈ ਕੁੱਤਾ ਆ ਕੇ ਤੁਹਾਡੇ ਘਰ ਦੇ ਦਰਵਾਜ਼ੇ ਅੱਗੇ ਬੈਠ ਜਾਵੇ ਤੇ ਬਿਨਾਂ ਕਿਸੇ ਡਰ ਦੇ, ਬਿਨਾਂ ਭੌਂਕਣ ਦੇ ਸ਼ਾਂਤੀ ਨਾਲ ਬੈਠਾ ਰਹੇ, ਤੇ ਸਮਝ ਲਵੋ ਤੁਹਾਡੇ ਘਰ ਦੀ ਨਕਾਰਾਤਮਕਤਾ ਖਤਮ ਹੋਣ ਵਾਲੀ ਹੈ, ਘਰ ਵਿੱਚ ਸ਼ਾਂਤੀ ਅਤੇ ਸੁੱਖ ਹੋਣ ਵਾਲਾ ਹੈ। ਸੰਤ ਕਹਿੰਦੇ ਹਨ, ਜਿੱਥੇ ਕੁੱਤਾ ਬਿਨਾਂ ਡਰ ਦੇ ਬੈਠ ਜਾਵੇ, ਉਹ ਹਵਾ ਵਿੱਚ ਪਵਿੱਤਰਤਾ ਹੁੰਦੀ ਹੈ, ਕਿਉਂਕਿ ਕੁੱਤਾ ਨਕਾਰਾਤਮਕ ਤਰੰਗਾਂ ਨੂੰ ਤੁਰੰਤ ਮਹਿਸੂਸ ਕਰ ਲੈਂਦਾ ਹੈ। ਉਹ ਕਦੇ ਵੀ ਐਸੇ ਘਰ ਦੇ ਕੋਲ ਨਹੀਂ ਬੈਠਦਾ ਜਿੱਥੇ ਭਾਰੀ ਨਕਾਰਾਤਮਕਤਾ ਹੋਵੇ। ਜੇ ਉਹ ਬੈਠਦਾ ਹੈ ਤਾਂ ਮਤਲਬ ਤੁਹਾਡੇ ਘਰ ਦੀ ਕਿਸਮਤ ਸਾਫ਼ ਹੋ ਰਹੀ ਹੈ। ਦੂਜਾ ਸੰਕੇਤ, ਰੋਟੀ ਜਾਂ ਭੋਜਨ ਸਵੀਕਾਰ ਕਰ ਲੈਣਾ। ਜੇ ਤੁਸੀਂ ਉਸ ਕੁੱਤੇ ਨੂੰ ਰੋਟੀ ਜਾਂ ਭੋਜਨ ਦਿੰਦੇ ਹੋ ਤੇ ਉਹ ਖੁਸ਼ੀ ਨਾਲ ਖਾ ਲੈਂਦਾ ਹੈ, ਤਾਂ ਇਹ ਬਹੁਤ ਵੱਡਾ ਸੰਕੇਤ ਹੈ। ਧਰਮ ਗ੍ਰੰਥ ਕਹਿੰਦੇ ਹਨ, ਜੋ ਮਨੁੱਖ ਕਿਸੇ ਭੁੱਖੇ ਜੀਵ ਦੀ ਭੁੱਖ ਮਿਟਾਉਂਦਾ ਹੈ, ਰੱਬ ਉਸ ਦੀ ਕਿਸਮਤ ਦੀ ਭੁੱਖ ਖਤਮ ਕਰ ਦਿੰਦਾ ਹੈ। ਕੁੱਤੇ ਨੂੰ ਰੋਟੀ ਪਾਉਣਾ ਕਰਜ਼ੇ ਮੁਕਾਉਂਦਾ ਹੈ, ਬਿਮਾਰੀ ਘਟਾਉਂਦਾ ਹੈ, ਰੁਕਾਵਟਾਂ ਦੂਰ ਕਰਦਾ ਹੈ, ਨੌਕਰੀ ਦੇ ਰਸਤੇ ਖੋਲ੍ਹਦਾ ਹੈ ਤੇ ਘਰ ਵਿੱਚ ਧਨ ਆਕਰਸ਼ਿਤ ਕਰਦਾ ਹੈ। ਸੰਤ ਕਹਿੰਦੇ ਹਨ, ਜਿਸ ਘਰ ਵਿੱਚ ਰੋਟੀ ਦਾਨ ਹੁੰਦੀ ਹੈ, ਉੱਥੇ ਭੁੱਖ ਕਦੇ ਨਹੀਂ ਟਿਕਦੀ। ਸੰਤਾਂ ਦੀ ਦੱਸੀ ਸੱਚੀ ਘਟਨਾ। ਇੱਕ ਗਰੀਬ ਪਰਿਵਾਰ ਸੀ। ਘਰ ਵਿੱਚ ਤਿੰਨ ਮਹੀਨੇ ਤੋਂ ਕੋਈ ਕੰਮ ਨਹੀਂ, ਕਰਜ਼ਾ, ਬਿਮਾਰੀ, ਤਣਾਅ, ਸਭ ਕੁਝ। ਇੱਕ ਦਿਨ ਇੱਕ ਕੁੱਤਾ ਆ ਕੇ ਘਰ ਦੇ ਦਰਵਾਜ਼ੇ ਅੱਗੇ ਬੈਠ ਗਿਆ। ਘਰ ਦੀ ਮਾਂ ਨੇ ਉਸ ਨੂੰ ਇੱਕ ਸੁੱਕੀ ਰੋਟੀ ਦਿੱਤੀ। ਕੁੱਤਾ ਬਹੁਤ ਪਿਆਰ ਨਾਲ ਖਾ ਕੇ ਘਰ ਅੱਗੇ ਹੀ ਬੈਠ ਬੈਠਾ ਰਿਹਾ। ਅਗਲੇ ਇੱਕੀ ਦਿਨ ਉਹ ਕੁੱਤਾ ਰੋਜ਼ ਆਉਂਦਾ ਰਿਹਾ। ਇੱਕੀਵੇਂ ਦਿਨ ਘਰ ਦੇ ਪੁੱਤਰ ਨੂੰ ਨੌਕਰੀ ਦੀ ਕਾਲ ਆ ਗਈ। ਮਾਂ ਕਹਿੰਦੀ ਹੈ, ਉਹ ਕੁੱਤਾ ਸਾਡੀ ਕਿਸਮਤ ਦਾ ਦਰਵਾਜ਼ਾ ਖੋਲ੍ਹ ਗਿਆ।
ਸਿੱਖ ਧਰਮ ਵਿੱਚ ਲਿਖਿਆ ਹੈ, ਸਰਬੱਤ ਦਾ ਭਲਾ, ਅਰਥ ਹਰੇਕ ਜੀਵ ਦੀ ਭਲਾਈ। ਕੁੱਤੇ, ਪੰਛੀ, ਗਾਂ, ਬਿੱਲੀ ਇਹ ਸਾਰੇ ਰੱਬ ਦੇ ਹੀ ਰੂਪ ਹਨ। ਜੋ ਉਹਨਾਂ ਦੀ ਸੇਵਾ ਕਰਦਾ ਹੈ, ਉਹ ਰੱਬ ਦੀ ਸੇਵਾ ਕਰਦਾ ਹੈ। ਕੁੱਤਾ ਅਤੇ ਸ਼ਨੀ ਗ੍ਰਹਿ ਦਾ ਸੰਬੰਧ। ਜੋਤਿਸ਼ ਅਨੁਸਾਰ ਕੁੱਤਾ ਸ਼ਨੀ ਗ੍ਰਹਿ ਦਾ ਪ੍ਰਤੀਕ ਹੈ। ਜੇ ਕਿਸੇ ਦੀ ਕੁੰਡਲੀ ਵਿੱਚ ਸ਼ਨੀ ਦੋਸ਼, ਸਾੜ੍ਹਸਤੀ, ਦਿਹਾੜਾ, ਕਰਜ਼ਾ, ਅੜਚਨਾਂ ਚੱਲ ਰਹੀਆਂ ਹੋਣ ਤਾਂ ਕੁੱਤੇ ਨੂੰ ਰੋਟੀ ਪਾਉਣਾ ਸਭ ਤੋਂ ਵੱਡਾ ਉਪਾਅ ਹੈ। ਇਸ ਨਾਲ ਸ਼ਨੀ ਸ਼ਾਂਤ ਹੁੰਦਾ ਹੈ, ਮਾੜੇ ਦਿਨ ਘਟਦੇ ਹਨ, ਤਕਦੀਰ ਸੁਧਰਦੀ ਹੈ। ਜੇ ਤੁਹਾਡੇ ਕੋਲ ਕੁੱਤਾ ਹੈ ਤਾਂ ਇਹ ਦੋ ਕੰਮ ਜ਼ਰੂਰ ਕਰੋ। ਨੰਬਰ ਇੱਕ, ਪਿਆਰ ਨਾਲ ਰੋਟੀ ਪਾਓ। ਬਿਨਾਂ ਗੁੱਸੇ, ਬਿਨਾਂ ਡਰ, ਬਿਨਾਂ ਘਿਰਣ ਤੋਂ ਉਸਨੂੰ ਰੋਟੀ ਪਾਓ। ਨੰਬਰ ਦੋ, ਮਨ ਵਿੱਚ ਇਹ ਅਰਦਾਸ ਕਰੋ, ਹੇ ਵਾਹਿਗੁਰੂ, ਜਿਸ ਤਰ੍ਹਾਂ ਮੈਂ ਇਸ ਜੀਵ ਦੀ ਭੁੱਖ ਮਿਟਾਈ ਹੈ, ਉਸੇ ਤਰ੍ਹਾਂ ਮੇਰੇ ਘਰ ਦੀ ਭੁੱਖ, ਦੁੱਖ ਤੇ ਤੰਗੀ ਦੂਰ ਕਰ। ਸਿਰਫ ਇੱਕੀ ਦਿਨ ਕਰੋ, ਫਰਕ ਖੁਦ ਵੇਖ ਲਵੋਗੇ ਤੁਸੀਂ। ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਜਦ ਅਸੀਂ ਕਿਸੇ ਜੀਵ ਦੀ ਮਦਦ ਕਰਦੇ ਹਾਂ ਤਾਂ ਸਟ੍ਰੈਸ ਘਟਦਾ ਹੈ, ਮਨ ਸ਼ਾਂਤ ਹੁੰਦਾ ਹੈ, ਸੋਚ ਸਕਾਰਾਤਮਕਤਾ ਬਣਦੀ ਹੈ ਅਤੇ ਜਦ ਸੋਚ ਸਕਾਰਾਤਮਕ ਬਣਦੀ ਹੈ ਤਾਂ ਮੌਕੇ ਆਪਣੇ ਆਪ ਬਣਦੇ ਹਨ। ਕੀ ਕਦੇ ਕੁੱਤੇ ਨੂੰ ਭਜਾਉਣਾ ਚਾਹੀਦਾ ਹੈ? ਕਦੇ ਵੀ ਨਹੀਂ। ਜੋ ਮਨੁੱਖ ਕਿਸੇ ਭੁੱਖੇ ਜੀਵ ਨੂੰ ਭਜਾ ਦਿੰਦਾ ਹੈ, ਉਹ ਅਣਜਾਣੇ ਵਿੱਚ ਆਪਣੀ ਕਿਸਮਤ ਨੂੰ ਭਜਾ ਦਿੰਦਾ ਹੈ। ਸੰਤ ਕਹਿੰਦੇ ਹਨ, ਭੁੱਖੇ ਨੂੰ ਭਜਾਉਣਾ ਰੱਬ ਨੂੰ ਠੁਕਰਾਉਣਾ ਹੈ। ਜਦ ਘਰ ਵਿੱਚ ਬਹੁਤ ਜ਼ਿਆਦਾ ਸਮੱਸਿਆਵਾਂ ਹੋਣ, ਨੌਕਰੀ ਨਾ ਹੋਵੇ, ਕਾਰੋਬਾਰ ਨਾ ਹੋਵੇ, ਬਿਮਾਰੀ ਹੋਵੇ, ਕਲੇਸ਼, ਕਰਜ਼ਾ, ਤਾਂ ਹਰ ਸ਼ਨੀਵਾਰ ਤਿੰਨ ਕੁੱਤਿਆਂ ਨੂੰ ਰੋਟੀ ਪਾਓ ਤੇ ਮਨ ਵਿੱਚ ਵਾਹਿਗੁਰੂ ਜਪੋ ਅਤੇ ਵੇਖੋ ਕਿਵੇਂ ਤੁਹਾਡੀ ਕਿਸਮਤ ਹੌਲੀ-ਹੌਲੀ ਚਮਕਦੀ ਹੈ। ਦੋਸਤੋ, ਰੱਬ ਹਰ ਸਮੇਂ ਸਾਡੇ ਆਸ-ਪਾਸ ਹੈ। ਕਈ ਵਾਰ ਉਹ ਸੰਤ ਬਣ ਕੇ ਆਉਂਦਾ ਹੈ, ਕਈ ਵਾਰ ਗਰੀਬ ਬਣ ਕੇ, ਕਈ ਵਾਰ ਕੁੱਤਾ ਬਣ ਕੇ, ਕੁੱਤੇ ਦੇ ਰੂਪ ਵਿੱਚ। ਜੋ ਉਸ ਨੂੰ ਪਛਾਣ ਲੈਂਦਾ ਹੈ, ਉਸ ਦੀ ਕਿਸਮਤ ਬਦਲ ਜਾਂਦੀ ਹੈ। ਅੱਜ ਤੋਂ ਜੇ ਕੋਈ ਕੁੱਤਾ ਤੁਹਾਡੇ ਘਰ ਆਵੇ, ਉਸ ਨੂੰ ਰੱਬ ਦਾ ਦੂਤ ਸਮਝ ਕੇ ਸਤਿਕਾਰ ਨਾਲ ਰੋਟੀ ਪਾਓ, ਤੁਹਾਡੇ ਮਾੜੇ ਦਿਨ ਖਤਮ ਹੋ ਜਾਣਗੇ। ਦੋਸਤੋ, ਜੇਕਰ ਇਹ ਵੀਡੀਓ ਤੁਹਾਡੇ ਦਿਲ ਨੂੰ ਲੱਗੀ ਹੋਵੇ, ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, Share ਕਰੋ, ਕਮੈਂਟ ਵਿੱਚ ਲਿਖੋ ਵਾਹਿਗੁਰੂ ਮਿਹਰ ਕਰੇ ਤੇ Channel Shukrana Divine Talk ਨੂੰ Subscribe ਕਰਨਾ। ਰੂਹਾਨੀ ਯਾਤਰਾ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।